baba deep singh ਤੇ ਇੰਨਾ ਕੁ ਭਰੋਸਾ ਕਿ ਮੈਂ ਇਹ ਤੋਂ ਬਗੈਰ ਬਚ ਨਹੀਂ ਸਕਦੀ। ਮੈਂ ਬਾਹਰ ਜਾਣਾ ਚਾਹੁੰਦੀ, ਮੈਂ ਚਾਹੁੰਦੀ ਨਹੀਂ ਆਪਣੇ ਬੱਚਿਆਂ ਨੂੰ ਕਿ ਮੈਨੂੰ ਨਾ ਖੜੋ ਬਾਹਰ, ਮੈਨੂੰ ਇੱਥੇ ਰਹਿਣ।
ਮਹਾਰਾਜ ਦੇ ਘਰ ਕਾਹਦਾ ਡਰ ਆ? ਅਸੀਂ ਨਹੀਂ ਡਰਦੇ। ਕਿਉਂ? ਅਸੀਂ ਕਾਇਮ ਹੈਗੇ ਆ। ਹਾਂ, ਅਸੀਂ ਸਿੱਖ ਆ, ਅਸੀਂ ਕੋਈ ਐਵੇਂ ਥੋੜੀ ਆ। ਅਸੀਂ ਨਹੀਂ ਡਰਦੇ ਮਾਸਾ ਵੀ। ਹਾਂਜੀ।
ਪਰ ਪ੍ਰਵਾਸੀ ਲੋਕ ਸੀ, ਉਹ ਛੱਡ ਕੇ ਭੱਜ ਗਏ, ਉਹ ਕਹਿੰਦੇ ਨਹੀਂ ਸਾਨੂੰ ਡਰ ਲੱਗਦਾ।
ਉਹ ਭੱਜਣ ਜਿਹੜੇ ਭੱਜ ਗਏ, ਅਸੀਂ ਨਹੀਂ ਭੱਜਦੇ, ਅਸੀਂ ਮੈਦਾਨ 'ਚ ਲੜਨ ਵਾਲੇ ਆ। ਹਾਂ, ਅਸੀਂ ਸਿੱਖ ਆ, ਅਸੀਂ ਕਿਉਂ ਉਹਨਾਂ ਦੀਆਂ ਮਾਵਾਂ ਏ ਜਿਹੜੇ ਸਾਡੇ ਸੂਰ ਉੱਥੇ ਲੜਨ ਡਏ, ਅਸੀਂ ਉਹਨਾਂ ਦੀਆਂ ਮਾਵਾਂ ਏ। ਉਹ ਸਾਡੇ ਸੂਰਬੀਰ ਸਾਡੇ ਬੱਚੇ ਆ, ਸਾਡੇ ਉਹ ਪੋਤੇ ਆ, ਅਸੀਂ ਉਹਨਾਂ ਦੀਆਂ ਮਾਵਾਂ ਏ। ਅਸੀਂ ਉਹਨਾਂ ਵਾਸਤੇ ਅਰਦਾਸਾਂ ਕਰਦੇ ਆਣ ਕੇ ਵੀ ਸਾਡੇ ਬੱਚਿਆਂ ਨੂੰ ਬਲ ਬਖਸ਼ਣਾ ਏ, ਹਰਦਮ ਉਹਨਾਂ ਦੇ ਨਾਲ ਰਹਿਣਾ ਏ। ਸਤਿਗੁਰ ਜੀ, ਤੁਸੀਂ ਉੱਥੇ ਆਪ ਸਹਾਈ ਹੋਣਾ ਏ।
ਅਸੀਂ ਵੀ ਕਹਿੰਦੇ ਵੀ ਸੰਗਤ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਆਉਂਦੀ baba deep singh ਦੇ ਮਹਾਰਾਜ ਦੇ ਚਰਨ, ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਸੰਗਤ ਆਉਂਦੀ ਹੈ ਜੀ।
ਸਿੱਖ ਕੌਮ ਉਹ ਕੌਮ ਹੈ ਜਿਹੜੀ ਕਿ ਹਰ ਜਗ੍ਹਾ ਤੇ ਜਿੱਥੇ ਕੋਈ ਮੁਸ਼ਕਲ ਆਉਂਦੀ ਤਾਂ ਖੜੀ ਹੋ ਜਾਂਦੀ ਹੈ, ਪਰ ਜਿਹੜੇ ਪ੍ਰਵਾਸੀ ਲੋਕ ਸਾਡੇ ਤੋਂ ਕਮਾ ਕੇ ਕਮਾਉਂਦੇ ਨੇ, ਅੱਜ ਉਹ ਜਿਹੜੇ ਉਹ ਭੀੜ ਪਈ ਹੈ ਪੰਜਾਬ ਤੇ ਤਾਂ ਉਹ ਛੱਡ ਕੇ ਚਲੇ ਗਏ।
ਛੱਡਣ ਅਸੀਂ ਨਹੀਂ ਛੱਡ ਸਕਦੇ। ਸਾਨੂੰ ਬੜਾ ਕੁਛ ਆਉਂਦਾ, ਸਾਡੇ ਬਾਹਰੋਂ ਭੈਣ ਭਰਾ ਕਹਿੰਦੇ ਤੁਸੀਂ ਇੱਥੇ ਚੱਲ ਜਾਓ, ਇੱਥੇ ਚੱਲ ਜਾਓ। ਮੈਂ ਕਿਹਾ ਕਿਉਂ ਚੱਲ ਜੀਏ? ਅਸੀਂ ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਆ, ਸਾਨੂੰ ਕੋਈ ਡਰ ਨਹੀਂਗਾ, ਸਾਡੇ ਸਿਰ ਤੇ ਉਹਨਾਂ ਦਾ ਹੱਥ ਆ।
ਕਿ ਖਰਾਬ ਪਿਛਲੇ ਦਿਨਾਂ 'ਚ ਹੋਇਆ ਸੀ, ਡਰ ਨਹੀਂ ਲੱਗਦਾ ਕਿ?
ਨਾ ਨਾ ਜੀ, ਇਹ ਡਰ ਕਾਹਤੋਂ? ਗੁਰੂ ਦੇ ਬਾਬਾ ਰਾਮਦਾਸ ਦੇ ਦੇ ਆਏ ਆ, ਗੁਰੂ baba deep singh ਦੇ ਆਏ ਆ, ਕਾਹਤੋਂ ਡਰ ਲੱਗਣਾ? ਸਿੱਖ ਆ ਆਪਾਂ, ਸਿੱਖ ਮੁਕਾਬਲਾ ਕਰਨ ਵਾਲਿਆਂ ਚੋਂ ਆ।
ਲੋਕਾਂ ਨੇ ਤੇ ਰਾਸ਼ਨ ਕਾਫੀ ਇਕੱਠਾ ਕਰ ਲਿਆ ਸੀ।
ਲੋਕਾਂ ਨੇ ਕੀਤਾ ਸੀ, ਅਸੀਂ ਤਾਂ ਕੀਤਾ ਨਹੀਂ, ਮਹਾਰਾਜ ਦੇ ਨਾਲ ਆਪ।
ਗੁਰਦੁਆਰਾ Shaheedan Sahib ਵਿਖੇ ਮੌਜੂਦ ਹਾਂ, ਜਿੱਥੇ ਕਿ ਹਰ ਐਤਵਾਰ ਨੂੰ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋਣ ਲਈ ਪਹੁੰਚਦੀਆਂ ਨੇ।
ਅਹੀ ਆਏ ਦਾਤਾ ਮਿਹਰਾਂ ਦੀ ਤੇ ਅਗਲੀ ਵਡਿਆਈ ਸੁਣ ਲਓ। ਖਾਲਸਾ ਜੀ, ਇਸ ਦਾਤੇ ਦੇ ਖਜ਼ਾਨੇ ਦੇ ਵਿੱਚ ਕਦੇ ਤੋਟਾ ਨਹੀਂ ਆਉਂਦਾ।
ਸੋ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ Shaheedan Sahib ਦੇ, ਜਿੱਥੇ ਕਿ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਤੁਸੀਂ ਆਪ ਦੇਖ ਸਕਦੇ ਹੋ।
ਕੁੱਲ ਸੰਸਾਰ ਮੰਗਦਾ, ਖਾਂਦਾ, ਭੋਗਦਾ, ਇਸ ਦਾਤੇ ਦੇ ਦਰ ਤੇ ਕਦੇ ਵੀ ਤੋਟਾ ਆਉਂਦਾ ਹੀ ਕਦੇ ਤੋਟਾ ਨਹੀਂ ਆਉਂਦਾ, ਘਾਟਾ ਨਹੀਂ ਪੈਂਦਾ।
ਭਾਵੇਂ ਕਿ ਮਾਹੌਲ ਜਿਵੇਂ ਦਾ ਮਰਜ਼ੀ ਹੋਵੇ, ਪਰ ਜਿਹੜੀ ਸ਼ਰਧਾ ਭਾਵਨਾ ਸੰਗਤਾਂ ਦੀ ਉਹ ਤੁਸੀਂ ਆਪ ਦੇਖ ਸਕਦੇ ਹੋ ਕਿ ਹਰ ਐਤਵਾਰ ਨੂੰ ਜਿਵੇਂ ਕਿ ਪਿਛਲੇ ਕਈ ਸਾਲਾਂ ਤੋਂ ਲਗਾਤਾਰ ਸੰਗਤ ਚੁਪਹਿਰਾ ਜਾਪ ਲਈ ਗੁਰਦੁਆਰਾ Shaheedan Sahib ਵਿਖੇ ਪਹੁੰਚਦੀ ਹੈ, ਇਸੇ ਤਰ੍ਹਾਂ ਹੀ ਇਸ ਸਮੇਂ ਵੀ ਜੇ ਗੱਲ ਕਰੀਏ ਤਾਂ ਸੰਗਤ ਦਾ ਠਾਠਾ ਮਾਰਦਾ ਇਕੱਠ ਤੁਸੀਂ ਆਪ ਦੇਖ ਸਕਦੇ ਹੋ, ਕਿਉਂਕਿ ਇਸ ਪਵਿੱਤਰ ਅਸਥਾਨ ਤੇ ਸੰਗਤ ਦੀ ਜਿਹੜੀ ਕਿ ਸ਼ਰਧਾ ਭਾਵਨਾ ਹੈ ਉਹ ਬਹੁਤ ਜ਼ਿਆਦਾ ਹੈ।
ਉਹ ਚੀਜ਼ਾਂ ਤਾਂ ਆਪਾਂ ਵੰਡੀ ਜਾਂਦਾ, ਵੰਡੀ ਜਾਂਦਾ, ਉਹਦੇ ਖਜ਼ਾਨੇ ਉਹਨੇ ਭਰੇ ਰਹਿੰਦੇ ਨੇ, ਕਦੇ ਉਹਦੇ ਖਜ਼ਾਨੇ ਪੂਰੇ ਖਾਲੀ ਤਾਂ ਛੱਡੋ, ਪੂਰੇ ਵੀ ਨਹੀਂ। ਸਾਧ ਸੰਗਤ ਜੀ, ਜਿਸ ਦਾਤੇ ਦੇ ਦਰ ਤੇ ਮੰਗਦੇ ਆ, ਸਭ ਸੁਖ ਦਾਤਾ ਰਾਮ ਹੈ, ਦੂਸਰ ਨਾਹਿ ਕੋਏ। ਉਹ ਦਾਤਾ ਏਡਾ ਵੱਡਾ ਤੇ ਸਮਰੱਥ ਹੈ ਕਿ ਦੂਜਾ ਕੋਈ ਉਹਦੇ ਮੁਕਾਬਲੇ ਤੇ ਹੈ ਹੀ ਨਹੀਂ।
ਸੋ ਜੇਕਰ ਪਿਛਲੇ ਕੁਝ ਦਿਨਾਂ ਦੀ ਗੱਲ ਕਰੀਏ ਤਾਂ ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੇ ਕਿ ਹਾਲਾਤ ਸੀ ਉਹ ਤੁਹਾਨੂੰ ਆਪ ਹੀ ਪਤਾ ਹੀ, ਪਰ ਪੰਜਾਬ ਦੇ ਲੋਕਾਂ ਨੂੰ ਇਸ ਦਾ ਜਿਹੜਾ ਕਿ ਕੋਈ ਪ੍ਰਭਾਵ ਨਹੀਂ, ਕਿਉਂਕਿ ਜਿਹੜੀ ਸੰਗਤ ਦੀ ਜਿਹੜੀ ਕਿ ਸ਼ਰਧਾ ਆਸਥਾ ਉਹਨਾਂ ਨੇ ਜਿਹੜੀ ਕਿ ਹੈ ਉਹਨਾਂ ਦੇ ਅੰਦਰ ਹੈ।
ਸੰਸਾਰ ਦੇ ਜਿੰਨੇ ਦਾਤੇ ਨੇ, ਸਾਰੇ ਉਹਦੇ ਦਰ ਦੇ ਮੰਗਤੇ ਨੇ, ਉਹਦੇ ਕੋਲੋਂ ਮੰਗ ਮੰਗ ਕੇ ਅੱਗੇ। ਇਸ ਕਰਕੇ ਆਪਾਂ ਮਾਣ ਕਰਿਆ ਕਰੀਏ ਕਿ ਅਸੀਂ ਪੂਰੇ ਦਾਤੇ ਦੇ, ਸੱਚੇ ਦਾਤੇ ਦੇ ਦਰ ਤੇ ਮੰਗਤੇ ਆ, ਅਸੀਂ ਮੰਗਤਿਆਂ ਦੇ ਮੰਗਤੇ ਨਹੀਂ,
ਔਰ ਹਰ ਐਤਵਾਰ ਦੀ ਤਰ੍ਹਾਂ ਇਸ ਐਤਵਾਰ ਵੀ ਸੰਗਤ ਵੱਡੀ ਗਿਣਤੀ ਵਿੱਚ ਗੁਰਦੁਆਰਾ Shaheedan Sahib ਵਿਖੇ ਪਹੁੰਚੀ ਹੈ।
ਅਸੀਂ ਮੰਗਤਿਆਂ ਦੇ ਮੰਗਤੇ ਨਹੀਂ। ਤੇ ਜਿਹੜੇ ਮੰਗਤਿਆਂ ਦੇ ਮੰਗਤੇ ਬਣ ਜਾਂਦੇ ਨੇ, ਸਤਿਗੁਰਾਂ ਦੀ ਬਾਣੀ ਨੇ ਬਹੁਤ ਉਹਨਾਂ ਨੂੰ ਸਦਾ।
ਸੋ ਸੰਗਤਾਂ ਠਾਠਾ ਮਾਰਦਾ ਇਕੱਠ ਤੁਸੀਂ ਆਪ ਦੇਖ ਸਕਦੇ ਹੋ। ਸੋ ਸੰਗਤ ਦਾ ਠਾਠਾ ਮਾਰਦਾ ਇਕੱਠ ਤੁਸੀਂ ਦੇਖ ਸਕਦੇ ਹੋ।
ਸਾਧ ਸੰਗਤ ਜੀ, ਆਪਾਂ ਜਿਵੇਂ ਜਿਵੇਂ ਬਾਣੀ ਪੜਾਂਗੇ, ਜਿਵੇਂ ਜਿਵੇਂ ਨਾਮ ਜਪਾਂਗੇ, ਸਾਨੂੰ ਮੰਗਣ ਦੀ ਜਾਚ ਆਵੇਗੀ।
ਹਰ ਐਤਵਾਰ ਇਸੇ ਤਰ੍ਹਾਂ ਬੜੀ ਸ਼ਰਧਾ ਭਾਵਨਾ ਦੇ ਨਾਲ ਸੰਗਤ ਆਉਂਦੀ ਹੈ, ਕਿਉਂਕਿ ਇਸ ਪਵਿੱਤਰ ਅਸਥਾਨ ਤੇ ਸੰਗਤ ਦੀ ਜਿਹੜੀ ਕਿ ਆਸਥਾ ਬਹੁਤ ਜ਼ਿਆਦਾ ਹੈ।
ਜਿਵੇਂ ਜਿਵੇਂ ਸਾਡੀ ਭਗਤੀ ਜਿਹੜੀ ਹੈ
ਸੋ ਤੁਸੀਂ ਦੇਖ ਸਕਦੇ ਹੋ ਕਿ ਤਿਲ ਸੁੱਟਣ ਨੂੰ ਜਿਹੜੀ ਕਿ ਥਾਂ ਨਹੀਂ ਹੈ। ਹਰ ਐਤਵਾਰ ਇਸ ਤਰ੍ਹਾਂ ਹੀ ਸੰਗਤ ਪਹੁੰਚਦੀ ਹੈ। ਧੰਨ ਧੰਨ baba deep singh ਦਰ ਤੇ ਸੰਗਤਾਂ ਆ ਕੇ ਅਰਦਾਸਾਂ ਬੇਨਤੀਆਂ ਕਰਦੀਆਂ ਨੇ ਤੇ ਉਹਨਾਂ ਦੀ ਜਿਹੜੀ ਕਿ ਝੋਲੀਆਂ ਨੇ ਉਹ ਖੁਸ਼ੀ ਨਾਲ ਭਰ ਜਾਂਦੀਆਂ ਨੇ। ਸੋ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਤੁਸੀਂ ਆਪ ਦੇਖ ਸਕਦੇ ਹੋ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਗੁਰਦੁਆਰਾ Shaheedan Sahib ਵਿਖੇ ਪਹੁੰਚੀਆਂ ਨੇ। ਸੋ ਗਰਮੀ ਦਾ ਮੌਸਮ ਹੈ, ਫਿਰ ਵੀ ਜਿਹੜੀ ਕਿ ਸੰਗਤ ਦੀ ਜਿਹੜੀ ਕਿ ਸ਼ਰਧਾ ਭਾਵਨਾ ਹੈ ਉਹ ਬਹੁਤ ਜ਼ਿਆਦਾ ਹੈ। ਸੋ ਸੇਵਾਦਾਰਾਂ ਵੱਲੋਂ ਪੱਖੀਆਂ ਦੀ ਸੇਵਾ ਕੀਤੀ ਜਾ ਰਹੀ ਹੈ। ਔਰ ਜੇ ਦੂਜੇ ਪਾਸੇ ਦੇਖੀਏ ਤਾਂ ਸੰਗਤਾਂ ਸੰਗਤਾਂ ਸੇਵਾ ਕਰਦੀਆਂ ਹੋਈਆਂ ਤੁਹਾਨੂੰ ਨਜ਼ਰ ਆਉਣਗੀਆਂ, ਪੱਖੀਆਂ ਝੱਲੀਆਂ ਜਾ ਰਹੀਆਂ ਨੇ। ਸੋ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਪੰਗਤ ਵਿੱਚ ਬਹਿ ਕੇ ਨਾਮ ਜਪਿਆ ਜਾ ਰਿਹਾ, ਬਾਣੀ ਪੜ੍ਹੀ ਜਾ ਰਹੀ ਹੈ, ਬਾਣੀ ਸਰਵਣ ਕੀਤੀ ਜਾ ਰਹੀ ਹੈ। ਸੋ ਸੰਗਤ ਨਾਲ ਗੱਲਬਾਤ ਕਰੇ। ਮਤਲਬ ਕਿੱਥੋਂ ਆਏ ਹੋ?
ਅਸੀਂ ਇੱਥੋਂ amritsar ਦੇ ਹਾਂ।
ਕੀ ਲੱਗਦਾ ਹੈ ਕਿ ਭਾਵੇਂ ਪਿਛਲੇ ਕੁਝ ਦਿਨਾਂ ਦੇ ਵਿੱਚ ਜੇ ਮਾਹੌਲ ਦੀ ਗੱਲ ਕਰੀਏ, ਮਾਹੌਲ ਖਰਾਬ ਹੋਇਆ ਸੀ, ਪਰ ਜਿਹੜੀ ਸੰਗਤ ਦੀ ਸ਼ਰਧਾ ਆਸਥਾ ਬਹੁਤ ਜ਼ਿਆਦਾ ਹੈ?
ਹਾਂਜੀ, ਰੋ ਬਹੁਤ ਜ਼ਿਆਦਾ ਹੈ। ਅਸੀਂ ਤਾਂ ਸਵੇਰੇ ਸ਼ਾਮ ਆਉਂਦੇ ਆ ਇੱਥੇ, ਅਸੀਂ ਨਹੀਂ ਹਟੇ ਇੱਕ ਦਿਨ ਵੀ ਆਣਾ। ਅਸੀਂ ਨਹੀਂ
ਜਿਵੇਂ ਜਿਵੇਂ ਪਿਛਲੇ ਕੁਝ ਦਿਨਾਂ ਵਿੱਚ ਮਾਹੌਲ ਬਣੇ, ਡਰ ਨਹੀਂ ਲੱਗਦਾ ਸੀ ਕਿ ਨਾ ਜਾਈਏ?
ਸਾਨੂੰ ਨਹੀਂ ਲੱਗਦਾ। ਮਹਾਰਾਜ ਦੇ ਘਰ ਕਾਹਦਾ ਡਰ ਆ? ਅਸੀਂ ਨਹੀਂ ਡਰਦੇ। ਕਿਉਂ? ਅਸੀਂ ਕਾਇਮ ਹੈਗੇ ਆ। ਹਾਂ, ਅਸੀਂ ਸਿੱਖ ਆ, ਅਸੀਂ ਕੋਈ ਐਵੇਂ ਥੋੜੀ ਆ। ਅਸੀਂ ਨਹੀਂ ਡਰਦੇ ਮਾਸਾ ਵੀ। ਹਾਂਜੀ।
ਪਰ ਪ੍ਰਵਾਸੀ ਲੋਕ ਸੀ, ਉਹ ਛੱਡ ਕੇ ਭੱਜ ਗਏ, ਉਹ ਕਹਿੰਦੇ ਨਹੀਂ ਸਾਨੂੰ ਡਰ ਲੱਗਦਾ।
ਉਹ ਭੱਜਣ ਜਿਹੜੇ ਭੱਜ ਗਏ, ਅਸੀਂ ਨਹੀਂ ਭੱਜਦੇ, ਅਸੀਂ ਮੈਦਾਨ 'ਚ ਲੜਨ ਵਾਲੇ ਆ। ਹਾਂ, ਅਸੀਂ ਸਿੱਖ ਆ, ਅਸੀਂ ਕਿਉਂ ਉਹਨਾਂ ਦੀਆਂ ਮਾਵਾਂ ਏ ਜਿਹੜੇ ਸਾਡੇ ਸੂਰ ਉੱਥੇ ਲੜਨ ਡਏ ਆ, ਅਸੀਂ ਉਹਨਾਂ ਦੀਆਂ ਮਾਵਾਂ ਏ। ਉਹ ਸਾਡੇ ਸੂਰਬੀਰ ਸਾਡੇ ਬੱਚੇ ਆ, ਸਾਡੇ ਉਹ ਪੋਤੇ ਆ, ਅਸੀਂ ਉਹਨਾਂ ਦੀਆਂ ਮਾਵਾਂ ਏ। ਅਸੀਂ ਉਹਨਾਂ ਵਾਸਤੇ ਅਰਦਾਸਾਂ ਕਰਦੇ ਆਣ ਕੇ ਵੀ ਸਾਡੇ ਬੱਚਿਆਂ ਨੂੰ ਬਲ ਬਖਸ਼ਣਾ ਏ, ਹਰਦਮ ਉਹਨਾਂ ਦੇ ਨਾਲ ਰਹਿਣਾ ਏ। ਸਤਿਗੁਰ ਜੀ, ਤੁਸੀਂ ਉੱਥੇ ਆਪ ਸਹਾਈ ਹੋਣਾ ਏ।
ਕਿਹਾ ਜਾਂਦਾ ਕਿ sikh ਕੌਮ ਉਹ ਕੌਮ ਹੈ ਜਿਹੜੀ ਕਿ ਹਰ ਜਗ੍ਹਾ ਤੇ ਜਿੱਥੇ ਕੋਈ ਮੁਸ਼ਕਲ ਆਉਂਦੀ ਖੜੀ ਹੋ ਜਾਂਦੀ ਹੈ, ਪਰ ਜਿਹੜੇ ਪ੍ਰਵਾਸੀ ਲੋਕ ਸਾਡੇ ਤੋਂ ਕਮਾ ਕੇ ਕਮਾਉਂਦੇ ਨੇ, ਅੱਜ ਉਹ ਜਿਹੜੇ ਭੀੜ ਪਈ ਹੈ ਪੰਜਾਬ ਤੇ ਤਾਂ ਉਹ ਛੱਡ ਕੇ ਚਲੇ ਗਏ।
ਛੱਡਣ ਅਸੀਂ ਨਹੀਂ ਛੱਡ ਸਕਦੇ। ਸਾਨੂੰ ਬੜਾ ਕੁਛ ਆਉਂਦਾ, ਸਾਡੇ ਬਾਹਰੋਂ ਭੈਣ ਭਰਾ ਕਹਿੰਦੇ ਤੁਸੀਂ ਇੱਥੇ ਚੱਲ ਜਾਓ, ਇੱਥੇ ਚੱਲ ਜਾਓ। ਮੈਂ ਕਿਹਾ ਕਿਉਂ ਚੱਲ ਜੀਏ? ਅਸੀਂ ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਆ, ਸਾਨੂੰ ਕੋਈ ਡਰ ਨਹੀਂਗਾ। ਸਾਡੇ ਸਿਰ ਤੇ ਉਹਨਾਂ ਦਾ ਹੱਥ ਆ, ਜਾਂ ਸਾਡੇ ਬੱਚਿਆਂ ਦੇ ਸਿਰ ਤੇ ਵੀ ਉਹਨਾਂ ਦਾ ਹੱਥ ਆ।
ਜੇ ਦੇਖਿਆ ਜਾਵੇ ਤਾਂ ਜਿਵੇਂ ਹਰ ਐਤਵਾਰ ਨੂੰ ਇਕੱਠ ਹੁੰਦਾ ਸੀ, ਇਸੇ ਤਰ੍ਹਾਂ ਹੀ ਅੱਜ ਵੀ ਇਕੱਠ ਹੈ।
ਹਾਂਜੀ ਹਾਂਜੀ, ਇਸੇ ਤਰ੍ਹਾਂ ਹੀ ਅੱਜ ਵੀ, ਅਜੇ ਹੋਇਆ ਵੀ ਆ, ਹੋਣਾ ਵੀ ਆ। ਹਾਂਜੀ, ਹੋਣਾ ਵੀ ਆ।
ਸੋ ਕੀ ਕਹਿਣਾ ਚਾਹੋਗੇ, ਅੱਜ ਵੀ ਸੰਗਤ ਜਿਵੇਂ ਉਸੇ ਤਰ੍ਹਾਂ ਹੀ ਪਹੁੰਚੀ ਹੈ?
ਹਾਂਜੀ, ਉਸੇ ਤਰ੍ਹਾਂ ਹੀ ਪਹੁੰਚੀ ਆ। ਵਾਹਿਗੁਰੂ ਜੀ, ਜਿੱਥੋਂ ਜਿੱਥੋਂ ਸੰਗਤ ਆਉਂਦੀ ਆ, ਸੰਗਤ ਉਸੇ ਤਰ੍ਹਾਂ ਹੀ ਆਈ ਆ ਜੀ।
ਕੀ ਕਹਿਣਾ ਚਾਹੋਗੇ, ਤੁਸੀਂ ਵੀ ਪਹੁੰਚੇ?
ਅਸੀਂ ਵੀ ਕਹਿੰਦੇ ਵੀ ਸੰਗਤ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਆਉਂਦੀ baba deep singh ਦੇ ਮਹਾਰਾਜ ਦੇ ਚਰਨ, ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਸੰਗਤ ਆਉਂਦੀ ਹੈ ਜੀ। ਹਾਂਜੀ।
ਪਰ ਜਿਹੜਾ ਮਾਹੌਲ ਬਣਿਆ ਸੀ ਉਹ ਕਾਫੀ ਜਿਹੜਾ ਕਿ ਖਰਾਬ ਪਿਛਲੇ ਦਿਨਾਂ 'ਚ ਹੋਇਆ ਸੀ, ਡਰ ਨਹੀਂ ਲੱਗਦਾ ਕਿ?
ਨਾ ਨਾ ਜੀ, ਇਹ ਡਰ ਕਾਹਤੋਂ? ਗੁਰੂ ਦੇ ਗ- ਬਾਬਾ ਰਾਮਦਾਸ ਦੇ ਦੇ ਆਏ ਆ, ਗੁਰੂ baba deep singh ਦੇ ਆਏ ਆ, ਕਾਹਤੋਂ ਡਰ ਲੱਗਣਾ? ਸਿੱਖ ਆ ਆਪਾਂ, ਸਿੱਖ ਮੁਕਾਬਲਾ ਕਰਨ ਵਾਲਿਆਂ ਚੋਂ ਆ।
ਹਾਂਜੀ।
ਪਰ ਲੋਕਾਂ ਨੇ ਤੇ ਰਾਸ਼ਨ ਕਾਫੀ ਇਕੱਠਾ ਕਰ ਲਿਆ।
ਲੋਕਾਂ ਨੇ ਕੀਤਾ ਸੀ, ਅਸੀਂ ਤਾਂ ਕੀਤਾ ਨਹੀਂ। ਮਹਾਰਾਜ ਦੇ ਨਾਲ ਆਪ ਸਾਨੂੰ ਆਪ ਦੇਣਗੇ। ਬਾਬਾ ਜੀ ਦਿਆਲੂ ਬਹੁਤ ਆ, ਆਪ ਹੀ ਭੇਜ ਦਿੰਦੇ ਆ, ਕਿਸੇ ਰਾਹੀਂ ਆਪ ਹੀ ਭੇਜ ਦਿੰਦੇ ਆ ਜੀ।
ਸੋ ਸੰਗਤ ਦੀ ਸ਼ਰਧਾ ਭਾਵਨਾ ਬਹੁਤ ਜ਼ਿਆਦਾ, ਸੰਗਤ ਦੂਰੋਂ ਦੂਰੋਂ ਆਉਂਦੀ ਹੈ। ਜੇ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਕਿ ਸਿੱਖ ਕੌਮ ਬਹੁਤ ਦਲੇਰ ਹੈ ਔਰ ਕਿਸੇ ਵੀ ਤਰ੍ਹਾਂ ਦੀ ਜਿਹੜੀ ਕਿ ਕਿਸ ਤੋਂ ਘੱਟ ਨਹੀਂ ਹੈ, ਹਰ ਜਗ੍ਹਾ ਤੇ ਖੜਦੀ ਹੈ। ਸੋ ਗੱਲ ਕਰੀਏ ਤਾਂ ਹੋਰ ਵੀ ਸੰਗਤ ਇੱਥੇ ਪਹੁੰਚੀ ਹੋਈ ਹੈ। ਧੰਨ ਧੰਨ baba deep singh ਦਰ ਤੇ ਸੰਗਤਾਂ ਆ ਕੇ ਅਰਦਾਸਾਂ ਬੇਨਤੀਆਂ ਕਰਦੀਆਂ ਨੇ ਤੇ ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਕਬੂਲ ਵੀ ਹੁੰਦੀਆਂ ਨੇ। ਔਰ ਜੇ ਪਿਛਲੇ ਕੁਝ ਦਿਨਾਂ ਦੀ ਗੱਲ ਕਰੀਏ, ਭਾਵੇਂ ਕਿ ਮਾਹੌਲ ਖਰਾਬ ਵੀ ਰਿਹਾ, ਪਰ ਜਿਹੜੀ ਸੰਗਤ ਦੀ ਸ਼ਰਧਾ ਆਸਥਾ ਹੈ ਉਹ ਤੁਸੀਂ ਆਪ ਦੇਖ ਸਕਦੇ ਹੋ। ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਨੇ ਔਰ ਧੰਨ ਧੰਨ baba deep singh ਦਰ ਤੇ ਆ ਕੇ ਅਰਦਾਸਾਂ ਬੇਨਤੀਆਂ ਕਰ ਰਹੀਆਂ ਨੇ। ਮੁਖ ਤੋਂ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈ, ਕਿਉਂਕਿ ਇੱਥੇ ਆ ਕੇ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਔਰ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਤਸਵੀਰਾਂ ਸਾਂਝੀਆਂ ਕਰ ਰਿਹਾ ਤੁਹਾਡੇ ਨਾਲ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਤੋਂ, ਜਿੱਥੇ ਕਿ ਹਰ ਐਤਵਾਰ ਨੂੰ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚਦੀਆਂ ਨੇ। ਸੋ ਧੰਨ ਧੰਨ baba deep singh ਦਰ ਤੇ ਆ ਕੇ ਅਰਦਾਸਾਂ ਬੇਨਤੀਆਂ ਕੀਤੀਆਂ ਜਾਂਦੀਆਂ ਨੇ। ਸੋ ਜੇ ਦੂਜੇ ਪਾਸੇ ਗੱਲ ਕਰੀਏ ਤਾਂ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਔਰ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਬਾਣੀ ਦਾ ਜਾਪ ਕਰ ਰਹੀਆਂ ਨੇ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਵੱਡਿਆਂ ਤੋਂ ਲੈ ਕੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਬਜ਼ੁਰਗਾਂ ਤੱਕ ਤੁਹਾਨੂੰ ਆਪ ਦਿਖਣਗੇ ਸੇਵਾ ਕਰਦੇ ਹੋਏ। ਗਰਮੀ ਦਾ ਮੌਸਮ ਹੈ, ਪੱਖੀਆਂ ਝੱਲ ਕੇ ਨੌਜਵਾਨਾਂ ਦੇ ਵੱਲੋਂ ਸੰਗਤਾਂ ਦੀ ਸੇਵਾ ਕੀਤੀ ਜਾ ਰਹੀ ਹੈ। ਔਰ ਜੇ ਗੱਲ ਕਰੀਏ ਤਾਂ ਸ਼ਰਧਾ ਆਸਥਾ ਇਸ ਦਰ ਤੇ ਸੰਗਤ ਦੀ ਬਹੁਤ ਜ਼ਿਆਦਾ ਹੈ ਔਰ ਬੜੀ ਹੀ ਨਿਮਰਤਾ ਦੇ ਨਾਲ ਪਾਠ ਕੀਤਾ ਜਾ ਰਿਹਾ ਹੈ, ਕਿਉਂਕਿ ਜਦੋਂ ਪਾਠ ਕਰੀਏ, ਬਾਣੀ ਪੜ੍ਹੀਏ, ਸੇਵਾ ਕਰੀਏ ਤਾਂ ਹਰ ਇੱਛਾ ਪੂਰੀਆਂ ਹੁੰਦੀਆਂ ਨੇ। ਧੰਨ ਧੰਨ baba deep singh ji ਹਰ ਇੱਕ ਦੀਆਂ ਇੱਛਾ ਪੂਰੀਆਂ ਕਰਦੇ ਨੇ ਔਰ ਖੁਸ਼ੀਆਂ ਮਿਲਦੀਆਂ ਨੇ, ਕਿਉਂਕਿ ਇਸ ਦਰ ਤੇ ਆ ਕੇ ਜਦੋਂ ਵੀ ਸੇਵਾ ਕੀਤੀ ਜਾਂਦੀ ਹੈ ਤਾਂ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਸੋ ਸੰਗਤ ਬੜੀ ਦੂਰੋਂ ਦੂਰੋਂ ਆਈ ਹੈ ਧੰਨ ਧੰਨ baba deep singh ਦਰ ਤੇ ਆ ਕੇ ਸੰਗਤ ਅਰਦਾਸਾਂ ਬੇਨਤੀਆਂ ਕਰਦੀ। ਕਿੱਥੇ ਹੈ?
baba deep singh ਨੇ ਦਾ ਬਹੁਤ ਕੁਛ ਮੈਨੂੰ ਦਿੱਤਾ ਵੀ ਮੈਂ ਜੋ ਕੁਛ ਮੈਨੂੰ ਆਸ ਨਹੀਂ ਉਹ ਵੀ ਮਿਲਿਆ ਮੈਨੂੰ ਸਭ ਕੁਛ ਇੱਥੋਂ, ਬਹੁਤ ਹੀ ਕੁਛ ਮੈਨੂੰ ਇੰਨੀ ਆਸ ਹੀ ਨਹੀਂ ਉਹ ਮੈਨੂੰ ਇੱਥੋਂ ਤੱਕ ਮਿਲ ਜੂਗਾ, ਬਹੁਤ ਕੁਛ ਦਿੱਤਾ ਉਹਨੇ।
ਜੇ ਜੇ ਪਿਛਲੇ ਕੁਝ ਦਿਨਾਂ ਦੀ ਗੱਲ ਕਰੀਏ ਮਾਹੌਲ ਖਰਾਬ ਸੀ, ਪਰ ਜਿਹੜਾ ਅੱਜ ਸੰਗਤ ਦਾ ਇਕੱਠ ਹੈ ਉਹ ਬਹੁਤ ਜ਼ਿਆਦਾ, ਕਿੰਨਾ ਕੁ ਵਿਸ਼ਵਾਸ ਹੈ ਇਸ ਦਾ?
ਬਹੁਤ ਜ਼ਿਆਦਾ ਵਿਸ਼ਵਾਸ baba deep singh ਤੇ, ਇੰਨਾ ਕੁ ਭਰੋਸਾ ਕਿ ਮੈਂ ਇਹ ਤੋਂ ਬਗੈਰ ਬਾਕੀ ਨਹੀਂ ਕਰਦੀ। ਮੈਂ ਬਾਹਰ ਜਾਣਾ ਚਾਹੁੰਦੀ, ਮੈਂ ਚਾਹੁੰਦੀ ਨਹੀਂ ਆਪਣੇ ਬੱਚਿਆਂ ਨੂੰ ਕਿ ਮੈਨੂੰ ਨਾ ਖੜੋ ਬਾਹਰ, ਮੈਨੂੰ ਇੱਥੇ ਰਹਿਣ ਦਿਓ। ਇੱਥੋਂ ਤੱਕ ਮੈਨੂੰ ਵਿਸ਼ਵਾਸ।
ਮਤਲਬ ਬਾਕੀ ਪਰਿਵਾਰ ਬਾਹਰ ਹੈ?
ਮੇਰੇ ਬੇ- ਬੇਟਾ ਬਾਹਰ, ਮੇਰੀ ਬੇਟੀ ਵੀ ਬਾਹਰ, ਮੇਰੀ ਨੂੰਹ ਨਰਸਿੰਗ ਆ, ਮੈਂ ਇਕੱਲੀ, ਮੇਰਾ ਘਰ ਵਾਲਾ ਨਹੀਂ।
ਤੁਸੀਂ ਫਿਰ ਇਸ ਹਰ ਐਤਵਾਰ ਹਰ ਐਤਵਾਰ ਨੂੰ ਇਸੇ ਤਰ੍ਹਾਂ ਇੱਥੇ ਸੇਵਾ ਕਰਨ ਲਈ?
ਹਾਂ, ਮੈਂ ਆਉਂਦੀ। ਹਾਂਜੀ, ਬਹੁਤ ਦੇਰ ਤੋਂ ਹੋ ਗਈ। ਜਦੋਂ ਮੈਂ ਤੇ ਜਵਾਨੀ ਬੱਚਿਆਂ ਨੂੰ ਮੈਂ ਛੋਟੀ ਛੋਟੀ ਉਦੋਂ ਦੀ ਆਉਂਦੀ।
ਜੇ ਸੇਵਾ ਦੀ ਗੱਲ ਕਰੀਏ ਤਾਂ ਅੱਜ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਪੁਰਬ ਹੈ ਔਰ ਉਹਨਾਂ ਤੋਂ ਵੱਡੀ ਕੋਈ ਸੇਵਾ ਨਹੀਂ ਕਰ ਸਕਦਾ।
ਕਰ ਹੀ ਨਹੀਂ ਸਕਦੇ। ਹਾਂਜੀ।
ਕੀ ਲੱਗਦਾ ਕਿ ਸੇਵਾ ਕਰਨ ਨਾਲ ਕਿੰਨਾ ਕੁ ਫਲ ਮਿਲਦਾ?
ਬਹੁਤ ਜ਼ਿਆਦਾ, ਪਤਾ ਹੀ ਨਹੀਂ ਵੀ ਕਿੰਨਾ ਕੁ ਮਿਲਿਆ। ਮੈਨੂੰ ਦੁੱਖ ਵੀ ਬਹੁਤ ਆਏ ਆ, ਦੁੱਖ ਵੀ ਮੇਰੇ ਕੱਟੇ ਗਏ ਇੱਥੋਂ। ਮੈਨੂੰ ਲੱਗਦਾ ਸੀ ਕਿ ਮੇਰੇ ਸਿਰ 'ਚ ਰਸੌਲੀ ਹੋ ਜਾਣੀ, ਉਹ ਵੀ ਮੇਰੀ ਕੱਟੀ ਗਈ ਆਪਣੇ ਆਪ। ਮੈਂ ਕਿਹਾ, ਮੈਂ ਬੱਚਿਆਂ ਨੂੰ ਕਿਹਾ, ਮੈਂ ਨਾ ਮੈਂ ਇਲਾਜ ਕਰਾਉਣਾ, ਨਾ ਮੈਂ ਦਵਾਈ ਖਾਣੀ। ਮੈਨੂੰ ਕਹਿੰਦੇ ਸੀ ਤੇਰੀ ਇਹ- ਇਹ ਕਰਾਉਣੀ ਦੂਜੀ ਆ ਮੈਂ ਮਾਰਾਈ, ਮੈਂ ਮੈਂ ਨਹੀਂ ਕਰਾਉਣੀ, ਬਿਲਕੁਲ ਨਹੀਂ ਕਰਾਉਣੀ। ਮੈਂ ਜੋ ਹੋਣਾ ਜਿੱਦਣ ਬਾਬਾ ਦੀਪ ਸਿੰਘ ਨੇ ਆਪੇ ਲੈ ਜਾਣਾ, ਖੁਦ ਮੈਨੂੰ ਲੈ ਜਾਣਾ ਆਪੇ। ਤੇ ਮੈਂ ਵਿਸ਼ਵਾਸ ਨਾਲ ਤੁਰੀ ਆਈ, ਤੁਰੀ ਆਈ। ਮੈਨੂੰ ਬਹੁਤ ਹੋਰ ਹੀ ਦੁੱਖ ਆਉਂਦੇ, ਮੈਂ ਸਾਰੇ ਕੱਟੇ ਜਾਂਦੇ ਇੱਥੋਂ।
ਮਤਲਬ ਇੱਥੇ ਇੰਨਾ ਜ਼ਿਆਦਾ ਵਿਸ਼ਵਾਸ ਸਭ ਕੁਝ ਇੱਥੇ ਹੀ ਮਿਲਿਆ।
ਇੱਥੋਂ ਸਭ ਮਿਲਿਆ ਮੈਨੂੰ। ਘਰ ਵੀ ਮੈਨੂੰ ਇੰਨੀਆਂ ਕੁ ਮਹਾਰਾਜ ਨੇ ਚੀਜ਼ਾਂ ਦਿੱਤੀਆਂ ਵੀ ਮੈਨੂੰ ਉਹਨਾਂ ਦੀ ਆਸ ਨਹੀਂ, ਨਵੀਆਂ ਗੱਡੀਆਂ, ਸਭ ਕੁਝ ਬਸ ਕੋਈ ਇਹਦਾ ਹੀ ਦਿੱਤਾ। ਮੈਂ ਕੌਣ ਆ? ਮੈਂ ਤਾਂ ਹੈ ਨਹੀਂ ਮੇਰੇ ਵਿੱਚ, ਸੰਗਤ ਦੇ ਨਾਲ ਹੀ ਆ ਬਸ।
ਸੇਵਾ ਭਾਵਨਾ ਸੇ।
ਸਭ ਤੋਂ ਉੱਚੀ ਸਭ ਤੋਂ ਉੱਚੀ ਸੰਗਤ ਹੈ ਇਸ ਵਕਤ। ਹਾਂਜੀ, ਉਸ ਤੋਂ ਤਾਂ ਬਹੁਤ baba deep singh ਦਾ ਬਹੁਤ।
ਸੋ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਇੱਥੇ ਪਹੁੰਚੀ ਹੋਈ ਹੈ, ਧੰਨ ਧੰਨ ਬਾਬਾ ਦੀਪ ਸਿੰਘ ਦਰ ਤੇ ਆ ਕੇ ਅਰਦਾਸਾਂ ਬੇਨਤੀਆਂ ਕੀਤੀ ਜਾ। ਸੰਗਤ ਜੀ, ਤੁਹਾਨੂੰ ਦਰਸ਼ਨ ਕਰਵਾਏ ਨੇ ਗੁਰਦੁਆਰਾ Shaheedan Sahib ਦੇ, ਜਿੱਥੇ ਕਿ ਵੱਖ-ਵੱਖ ਸੰਗਤਾਂ ਨਾਲ ਗੱਲਬਾਤ ਵੀ ਕੀਤੀ ਹੈ ਔਰ ਸੰਗਤਾਂ ਨੇ ਕਿਹਾ ਕਿ ਇਸ ਦਰ ਪ੍ਰਤੀ ਉਹਨਾਂ ਦੇ ਸ਼ਰਧਾ ਭਾਵਨਾ ਜਿਹੜੀ ਕਿ ਬਹੁਤ ਜ਼ਿਆਦਾ ਹੈ। ਜੇ ਗੱਲ ਕਰੀਏ ਤਾਂ ਮਾਹੌਲ ਭਾਵੇਂ ਪਿਛਲੇ ਦਿਨ ਕੁਝ ਖਰਾਬ ਹੋਇਆ ਸੀ, ਪਰ ਸਿੱਖ ਕੌਮ ਕਦੇ ਵੀ ਕਿਸੇ ਤੋਂ ਡਰਦੀ ਨਹੀਂ, ਪਿੱਛੇ ਨਹੀਂ ਹਟਦੀ। ਸੋ ਦਲੇਰੀ ਵਾਲੀ ਗੱਲ ਕੀਤੀ ਹੈ ਬੀਬੀਆਂ ਨੇ ਔਰ ਇਸ ਦਰ ਤੇ ਆ ਕੇ ਖੁਸ਼ੀਆਂ ਮਿਲਦੀਆਂ ਨੇ। ਜੇ ਗੱਲ ਕਰੀਏ ਤਾਂ ਜਿਵੇਂ ਕਿ ਪਹਿਲਾਂ ਸੰਗਤ ਦੀ ਆਮਦ ਬਹੁਤ ਜ਼ਿਆਦਾ ਸੀ, ਸੋ ਪਹਿਲਾਂ ਨਾਲੋਂ ਜ਼ਿਆਦਾ ਇਸ ਵਾਰ ਸੰਗਤ ਦੀ ਆਮਦ ਹੋਈ ਹੈ। ਸੋ ਹਰ ਐਤਵਾਰ ਨੂੰ ਇਸੇ ਤਰ੍ਹਾਂ ਹੀ ਸੰਗਤਾਂ ਇਸ ਦਰ ਤੇ ਪਹੁੰਚਦੀਆਂ ਨੇ, ਧੰਨ ਧੰਨ ਬਾਬਾ ਦੀਪ ਸਿੰਘ ਦਰ ਤੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸਾਂ ਬੇਨਤੀਆਂ ਕਰਦੀਆਂ ਨੇ। ਸੋ ਜੇ ਗੱਲ ਕਰੀਏ, ਭਾਵੇਂ ਕਿ ਪਿਛਲੇ ਦਿਨੀ ਮਾਹੌਲ ਖਰਾਬ ਹੋਇਆ ਸੀ, ਪਰ ਸੰਗਤ ਦੀ ਆਮਦ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਘਾਟਾ ਨਹੀਂ ਹੋਇਆ। ਸੰਗਤ ਦੀ ਆਮਦ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਹੈ। ਸੰਗਤ ਇੱਥੇ ਆ ਕੇ ਉਸੇ ਤਰ੍ਹਾਂ ਹੀ ਅਰਦਾਸਾਂ ਬੇਨਤੀ ਕਰ ਰਹੀ ਹੈ, ਚੁਪਹਿਰਾ ਸਾਹਿਬ ਵਿੱਚ ਹਾਜ਼ਰੀ ਭਰ ਰਹੀ ਹੈ ਔਰ ਇਹ ਆਮਦ ਅੱਗੋਂ ਵੱਧਦੀ ਹੀ ਜਾਣੀ ਹੈ, ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਹਰ ਇੱਕ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਦੇ ਨੇ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, amritsar।